ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਪਹਿਲਾ ਕਾਰਜ ਕੀਤਾ, ਜਿਸ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਆ ਕੇ ਅਸੀਂ ਮੱਥਾ ਟੇਕਦੇ ਹਾਂ। ਭਗਤ ਸਾਹਿਬਾਨਾਂ ਦੀ ਬਾਣੀ, ਭੱਟ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ ਔਰ ਪਹਿਲੇ ਪੰਜ ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਇੱਕ ਤਰਤੀਬ ਦੇ ਕੇ 1 ਸਤੰਬਰ 1604 ਈਸਵੀ ਨੂੰ ਪਹਿਲੀ ਵਾਰ ਪੋਥੀ ਸਾਹਿਬ ਦਾ ਪ੍ਰਕਾਸ਼ ਕੀਤਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਉੱਤੇ। ਤੇ ਮਹਾਰਾਜ ਨੇ ਬਾਣੀ 'ਚ ਲਿਖਿਆ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਮਹਾਰਾਜ ਇਹ ਪੰਕਤੀਆਂ ਤਾਂ ਬਾਣੀ 'ਚ ਵਰਤ ਕੇ ਗਏ। ਮਹਾਰਾਜ ਕਹਿੰਦੇ, ਇੱਥੇ ਨਾ ਕਿਸੇ ਦੀ ਕੋਈ ਨੀਵੀਂ ਜਾਤ ਹੈ, ਨਾ ਕਿਸੇ ਦੀ ਕੋਈ ਉੱਚੀ ਜਾਤ ਹੈ। ਇੱਥੇ ਸਾਰੇ ਇੱਕ ਅਕਾਲ ਪੁਰਖ ਦੇ ਧੀਆਂ ਪੁੱਤਰ ਨੇ। ਇਹ ਸਾਰੇ ਇੱਕ ਅੱਲਾ ਤੋਂ ਪੈਦਾ ਹੋਏ ਨੇ। ਪਰ ਖਿਮਾ ਕਰਨਾ ਪਿਆਰਿਓ, ਅੱਜ ਅਸੀਂ ਸ਼ਹੀਦ ਵੀ ਜਾਤਾਂ ਦੇ ਆਧਾਰ ਤੇ ਵੰਡ ਲਏ ਨੇ। ਅੱਜ ਅਸੀਂ ਆਪਣੇ ਆਪ ਨੂੰ ਉੱਚਾ ਤੇ ਨੀਵਾਂ ਸਮਝਣ ਲੱਗ ਪਏ ਹਾਂ। ਮਹਾਰਾਜ ਜੀ ਨੇ ਜਦੋਂ ਸਰੋਵਰਾਂ ਦੀ ਉਸਾਰੀ ਕਰਵਾਈ ਨਾ, ਇਹਦੇ ਪਿੱਛੇ ਮਹਾਰਾਜ ਦਾ ਮਕਸਦ ਸੀ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਨਾ ਵੱਡੇ ਲੋਕਾਂ ਦੇ ਖੂਹ ਅੱਡ ਲਵਾਏ ਜਾਂਦੇ ਸੀ ਤੇ ਛੋਟੇ ਲੋਕਾਂ ਦੇ ਖੂਹ ਅੱਡ ਲਵਾਏ ਜਾਂਦੇ ਸੀ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਨਿਗਾਹ ਦੇ ਵਿੱਚ ਜਦੋਂ ਇਹ ਗੱਲ ਆਈ ਨਾ ਵੀ ਲੋਕ ਜਾਤਾਂ ਦੇ ਆਧਾਰ ਤੇ ਵੰਡੇ ਜਾ ਰਹੇ ਨੇ, ਤੇ ਮਹਾਰਾਜ ਜੀ ਨੇ ਸਰੋਵਰਾਂ ਦੀ ਉਸਾਰੀ ਕਰਵਾਈ। ਤੇ ਜਿਹਦਾ ਮਕਸਦ ਸੀ, ਮਹਾਰਾਜ ਨੇ ਕਿਹਾ, ਇੱਥੋਂ ਕੋਈ ਵੀ ਆ ਕੇ ਇਸ਼ਨਾਨ ਕਰੇ, ਇੱਥੋਂ ਕੋਈ ਵੀ ਆ ਕੇ ਜਲ ਲਿਜਾ ਸਕਦਾ ਹੈ। ਸਾਡੇ ਵਾਸਤੇ ਗੁਰੂ ਨਾਨਕ ਦੇ ਘਰ ਵਿੱਚ ਨਾ ਕੋਈ ਉੱਚਾ ਹੈ ਤੇ ਨਾ ਕੋਈ ਨੀਵਾਂ ਹੈ। ਮਹਾਰਾਜ ਦੀ ਬਾਣੀ ਜਾਤ ਪਾਤ ਨੂੰ ਮੰਨਦੀ ਹੈ, ਪਰ ਕਿਹੜੀ ਜਾਤ ਪਾਤ ਨੂੰ ਮੰਨਦੀ ਹੈ, ਅਸੀਂ ਉੱਥੋਂ ਤੱਕ ਕਦੇ ਪਹੁੰਚਣ ਦਾ ਯਤਨ ਨਹੀਂ ਕੀਤਾ। ਮਹਾਰਾਜ ਦੀ ਬਾਣੀ ਜਾਤ ਪਾਤ ਦਾ ਜਦੋਂ ਜ਼ਿਕਰ ਕਰਦੀ ਹੈ ਨਾ, ਤੇ ਆਪਾਂ ਨਿਤ ਸੋਦਰ ਦੀ ਬਾਣੀ ਚ ਪੜ੍ਹਦੇ ਹਾਂ, ਮਹਾਰਾਜ ਕਹਿੰਦੇ, ਖਸਮ ਵਿਸਾਰੈ ਤੇ ਕਮਜ਼ਾਤ। ਜਿਹੜਾ ਬੰਦਾ ਰੱਬ ਨੂੰ ਵਿਸਾਰ ਕੇ ਜ਼ਿੰਦਗੀ ਜਿਉ ਰਿਹਾ ਹੈ ਨਾ, ਭਾਵੇਂ ਕਿੱਡੇ ਵੱਡੇ ਮਹਿਲਾਂ 'ਚ ਬੈਠਾ ਹੈ, ਮਹਾਰਾਜ ਦੀਆਂ ਨਜ਼ਰਾਂ ਵਿੱਚ ਉਹ ਨੀਵੀਂ ਜਾਤ ਦਾ ਹੈ। ਤੇ ਜਿਹੜਾ ਬੰਦਾ ਕੱਖਾਂ ਦੀ ਕੁੱਲੀ 'ਚ ਬਹਿ ਕੇ ਰੱਬ ਨੂੰ ਚੇਤੇ ਕਰਦਾ ਹੈ ਨਾ, ਉਹ ਗੁਰੂ ਦੀਆਂ ਨਜ਼ਰਾਂ 'ਚ ਬੜੀ ਉੱਚੀ ਜਾਤ ਦਾ ਹੈ।